ਜਿਹੜੇ ਪੰਜ ਵਾਰਦਾਤਾਂ ਪੁਰਾਣੀਆਂ ਹੁਣ ਤੋਂ ਪਹਿਲੇ ਵੀ ਪੰਜ ਵਾਰ।
ਪੁਰਾਣੀ ਵਾਰ, ਹਾਂ। ਜਿਹੜੇ ਫਰਨੀਚਰ ਦੀ ਸ਼ੋਪ ਤੇ ਹੋਏ ਸੀ।
ਨਹੀਂ, ਉਹ ਨਹੀਂ। ਅੱਛਾ।
ਔਰ ਇੱਕ ਦਾ ਬਰਾਮਦ ਹੋਇਆ।
ਇੱਕ ਮਿੰਟ ਜੀ।
ਰਿਗਾਰਡਿੰਗ
ਇੱਕ ਬਰਜੇਸ਼ ਕੁਮਾਰ ਨਾਮ ਦੇ ਆਦਮੀ ਨੇ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਵੀ ਕੁਛ ਬੰਦਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੈਚ ਕਰ ਲਿਆ ਉਹਨੂੰ ਦਾ ਵਿਖਾ ਕੇ, ਤਾਂ ਜਿਸ 'ਤੇ ਪੁਲਿਸ ਨੇ ਆਪਣੀ ਫੋਕਲ ਪੁਆਇੰਟ ਪੁਲਿਸ ਔਰ ਉਹਨਾਂ ਦੀ ਟੀਮ ਨੇ ACP ਸਾਹਿਬ ਇੰਡਸਟਰੀ ਏਰੀਆ ਇਹਦੇ ਨਿਗਰਾਨੀ ਹੇਠ ਉਹਨਾਂ ਨੇ ਆਪਣਾ ਜਦੋਂ ਸਰਚ ਕੀਤੀ ਤੇ ਉਹਨਾਂ ਨੂੰ ਪਤਾ ਚੱਲਿਆ, ਉਹਨਾਂ ਨੇ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਨਾਮ ਲਖਨ, ਜੈਦੀਪ ਤੇ ਗਗਨ।
ਜੀ। ਜੀ।
ਇਹ ਤਿੰਨਾਂ ਨੂੰ ਅਰੈਸਟ ਕੀਤਾ। ਤਿੰਨਾਂ ਕੋਲੋਂ ਪੰਜ ਮੋਬਾਈਲ ਫੋਨ, ਇੱਕ ਐਕਟਿਵਾ ਤੇ ਇੱਕ ਦਾ ਬਰਾਮਦ ਹੋਇਆ। ਜਿਹੜਾ ਗਗਨ ਆ, ਗਗਨ ਤੇ ਆਲਰੇਡੀ ਪਹਿਲਾਂ ਵੀ ਦੋ ਪਰਚੇ ਦਰਜ ਹੈਗੇ ਨੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕਰਕੇ ਤੇ ਹੁਣ ਇਹਨਾਂ ਨੂੰ ਪੇਸ਼ ਕਰਕੇ ਤੇ ਰਿਮਾਂਡ ਲਿਆ ਜਾ ਰਿਹਾ।
ਸਰ, ਤਰੀਕਾ ਵਾਰਦਾਤ ਕੀ ਸੀਗਾ ਇਹਨਾਂ ਦਾ?
ਦਾਅ ਨਾਲ ਜਾਂਦੇ ਬੰਦੇ ਤੋਂ ਜਿਸ ਤਰ੍ਹਾਂ ਦਾਅ ਵਿਖਾ ਕੇ ਜਾਂ ਉਹਨੂੰ ਡਰਾ ਧਮਕਾ ਕੇ ਉਹਦਾ ਮੋਬਾਈਲ ਸਨੈਚ ਕਰਕੇ ਲੈ ਜਾਂਦੇ ਸੀਗੇ।
ਜੀ।
ਤੇ ਸਰ, ਇਹਨਾਂ ਦੀ ਕੀ ਕਿੰਨੀਆਂ ਕੁ ਇਹਨਾਂ ਦੀਆਂ ਆਪਣਾ ਹੋਈਆਂ, ਸੋਲਵ ਹੋਈਆਂ ਜਿਹੜੀਆਂ ਵਾਰਦਾਤਾਂ?
ਜਿਹੜੇ ਹੁਣ ਤੱਕ ਹੈਗੇ ਜੀ, ਪੰਜ ਮੋਬਾਈਲ ਤਾਂ ਉਹਨਾਂ ਕੋਲ ਬਰਾਮਦ ਹੋ ਚੁੱਕੇ, ਇੱਕ ਐਕਟਿਵਾ ਵੀ ਬਰਾਮਦ ਹੋਈ ਆ। ਐਕਟਿਵਾ ਦਾ ਵੀ ਕੋਈ ਰਿਕਾਰਡ ਨਹੀਂ ਇਹਨਾਂ ਦਾ, ਉਹਦੇ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਵੀ ਉਹ ਵੀ ਚੋਰੀ ਦੀ ਹੈ ਜਾਂ ਕਿੱਥੋਂ, RTO office ਤੋਂ ਰਿਕਾਰਡ ਲੈ ਕੇ ਤੇ ਉਹ ਵੀ ਖੁਲਾਸਾ ਕੀਤਾ ਜਾ।
ਕਿੰਨੇ ਕੁ ਪਹਿਲਾਂ ਮਾਮਲੇ ਦਰਜ ਇਹਨਾਂ ਤੇ?
ਇੱਕ ਗਗਨ ਜਿਹੜਾ ਹੈਗਾ, ਉਹ 'ਤੇ ਦੋ ਮਾਮਲੇ ਆਲਰੇਡੀ ਪਹਿਲਾਂ ਦਰਜ ਹੈਗੇ ਆ ਚੋਰੀ ਦੇ, ਸਮਾਨ ਦੇ ਚੋਰੀ ਦੇ, ਤੇ ਦੂਸਰਿਆਂ ਦੇ ਅਜੇ ਪ੍ਰੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕੰਸਰਨ ਇਲਾਕੇ ਤੋਂ ਕਨਫਰਮ ਕੀਤਾ ਜਾ ਰਿਹਾ।
ਸਰ, ਰਹਿਣ ਵਾਲੇ ਕਿੱਥੇ ਦੇ ਇਹ?
ਇਹ ਹੁਣ ਤਾਂ ਇੱਕ ਜਿਹੜਾ ਹੈਗਾ ਜਨਕਪੁਰੀ ਦਾ ਜੀ, ਗੁਰੂ ਅਰਜਨ ਦੇਵ ਨਗਰ ਦੇ ਦੋ।
ਜੀ, ਇਹ ਟੋਟਲ ਤਿੰਨ ਬੰਦਿਆਂ ਦਾ ਗਰੁੱਪ ਹੈ ਜਾਂ ਹੋਰ ਵੀ ਵੱਧ ਹੋ ਸਕਦੇ?
ਨਹੀਂ, ਅਜੇ ਤੱਕ ਤਾਂ ਤਿੰਨਾਂ ਦਾ ਹੀ ਪਤਾ ਚੱਲਿਆ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਚੱਲੇਗਾ ਵੀ ਹੋਰ ਇਹਨਾਂ ਨਾਲ ਸਾਥੀ ਕੌਣ ਕੌਣ ਨੇ।
ਸਰ, ਜਿਹੜੇ ਮੋਬਾਈਲ ਹੈ ਕਿੱਥੇ ਅੱਗੇ ਵੇਚਦੇ ਆ, ਕੁਛ ਉਹਦੇ ਬਾਰੇ ਕੁਛ?
ਮੋਬਾਈਲ ਇੱਦਾਂ ਹੀ ਚੱਲ, ਜੋ ਇਹਨਾਂ ਦੀ ਇਨੀਸ਼ੀਅਲ ਇੰਟਰੋਗੇਸ਼ਨ 'ਚ ਆਇਆ ਵੀ ਇਹ ਚੱਲਦੇ ਫਿਰਦੇ ਆਪਣੇ ਮਾਰਕੀਟ ਦੇ ਵਿੱਚ ਹੀ ਲੋਕਾਂ ਨੂੰ ਤੁਰੇ ਜਾਂਦੇ ਵੀ ਜਾਂ ਕਿਸੇ ਨਾ ਕਿਸੇ ਸ਼ਾਪਕੀਪਰ ਨੂੰ ਇੱਦਾਂ ਵੇਚਦੇ ਸੀ।
ਸਰ, ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ ਟੋਟਲ?
ਪੰਜ ਮੋਬਾਈਲ, ਇੱਕ ਐਕਟਿਵਾ ਔਰ ਇੱਕ ਦਾ ਬਰਾਮਦ ਹੋਇਆ।
ਤੇ ਥਾਣਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪਰਚਾ ਦਰਜ ਕੀਤਾ ਜੀ, ਉਹਨਾਂ ਦੀ ਅਰੈਸਟ ਪਾਈ ਹੈ। ਅਰੈਸਟ ਪਾ ਕੇ ਔਰ ਇਹਨਾਂ ਦੇ ਬਾਕੀ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਸਨੈਚਿੰਗਸ ਕੀਤੀਆਂ ਨੇ, ਉਹ ਵੀ ਸਾਰਾ ਇੰਟਰੋਗੇਸ਼ਨ।
ਠੀਕ ਹੈ ਜੀ, ਠੀਕ।
ਸਰ, ਇਹ ਕਿੰਨੀ ਕੁ ਉਮਰ ਦੇ ਹੈਗੇ ਆ ਤਿੰਨੇ ਜਾਣੇ?
ਇਹਨਾਂ ਦੇ ਲਗਭਗ 25 ਤੋਂ 30, 32 ਇੰਨੀ ਕੁ ਸਾਲ ਦੀ ਉਮਰ ਹੈ।
ਠੀਕ ਹੈ ਸਰ।
ਠੀਕ ਹੈ ਸਰ।